ਮੇਰਾ ਨਾਮ ਹਰਿੰਦਰਪਾਲ ਕੌਰ ਮੱਤਿਆ।
ਹਾਂਜੀ।
ਅੱਜ ਚਲੋ ਬਹੁਤ ਬਹੁਤ ਖੁਸ਼ੀ ਹੋਈ ਆ ਵੀ ਆਪਾਂ ਇਸ ਪਾਰਟੀ ਨੂੰ ਜੁਆਇਨ ਕਰਨ ਲੱਗੇ ਆ, ਵੀਰ ਜੀ ਆਏ ਆ। ਤੇ ਆਪਾਂ ਪਹਿਲਾਂ ਵੀ ਸਾਡਾ ਪਰਿਵਾਰ ਜਿਹੜਾ ਕੋਈ ਚਾਲੀ ਪੰਜਾਹ ਸਾਲ ਤੋਂ ਉਹਨਾਂ ਦੇ ਨਾਲ ਰਿਹਾ, ਮੇਰਾ ਪੇਕਾ ਪਰਿਵਾਰ। ਚਲੋ ਅਸੀਂ ਬੱਚੇ ਹੁੰਦੇ ਹਾਂ ਉਦੋਂ ਇੰਨੀ ਨੌਲੇਜ ਨਹੀਂ ਸੀ। ਅੱਜ ਜਦੋਂ ਦੀ ਨੌਲੇਜ ਆਈ ਆ, ਅਸੀਂ ਸਿਆਸਤ 'ਚ ਆਏ ਆ, ਸਾਨੂੰ ਪਤਾ ਚੱਲਿਆ ਉਹਨਾਂ ਬਾਰੇ। ਅਸੀਂ ਆਮ ਪਾਰਟੀ 'ਚ ਹੁੰਦਿਆਂ ਹੋਇਆਂ ਵੀ ਇਹਨਾਂ ਦਾ ਕਾਫੀ ਨਾਮ ਸੁਣਿਆ ਵੀ ਇਹ ਮਤਲਬ ਜਿੱਥੇ ਖੜਦੇ ਆ ਵਰਕਰਾਂ ਦੇ ਨਾਲ ਖੜਦੇ ਆ। ਇਸੇ ਚੀਜ਼ ਨੂੰ ਲੈ ਕੇ ਸਾਨੂੰ ਮਨ 'ਚ ਖੁਸ਼ੀ ਸੀ। ਇੱਕ ਸੈਂਟਰ ਸਰਕਾਰ ਦੀਆਂ ਇੰਨੀਆਂ ਸਕੀਮਾਂ ਆ ਰਹੀਆਂ ਵਾ। ਬਾਕੀ ਤੁਹਾਨੂੰ ਪਤਾ ਵੀ ਅਸੀਂ ਆਮ ਪਾਰਟੀ ਦਾ ਸ਼ੁਰੂ ਤੋਂ ਤੁਰੇ ਹਾਂ। ਅਸੀਂ ਇੰਨੀ ਮਿਹਨਤ ਕੀਤੀ, ਮੈਨੂੰ ਦੱਸਣ ਦੀ ਲੋੜ ਨਹੀਂ ਕਿਸੇ ਨੂੰ ਵੀ, ਤੁਹਾਨੂੰ ਪ੍ਰੈਸ ਵਾਲਿਆਂ ਨੂੰ ਵੀ, ਜਾ ਕੇ ਪਿੰਡਾਂ 'ਚ ਮੈਨੂੰ ਸਾਰੇ ਨਾਲੇ ਹਲਕੇ ਨੂੰ ਦੱਸਣ ਦੀ ਲੋੜ ਨਹੀਂ, ਸਭ ਜਾਣਦੇ ਆ। ਮੇਰਾ ਨਾਮ ਬੱਚਾ ਬੱਚਾ ਜਾਣਦਾ। ਜੇ ਮੈਂ ਵਰਕ ਕੀਤਾ ਤੇ ਫਿਰ ਹੀ ਮੈਨੂੰ ਕੋਈ ਜਾਣਦਾ, ਘਰ ਬੈਠੇ ਨੂੰ ਕੋਈ ਨਹੀਂ ਜਾਣਦਾ। ਮੈਂ ਲੋਕਾਂ ਦੇ ਕੰਮ ਕਰਵਾਏ ਇਸ ਪਾਰਟੀ 'ਚ, ਆਪਣੇ ਬਲਬੂਤੇ ਤੇ ਬਹੁਤ ਵਰਕ ਕੀਤਾ। ਪਰ ਇਸ ਪਾਰਟੀ ਦੇ ਵਿੱਚੋਂ ਹੀ ਕੁਛ ਜਿਹੜੇ ਉਹਨਾਂ ਦੇ ਧਾਰੀਵਾਲ ਸਾਹਿਬ ਦੇ ਚਾਰ ਚੁਫੇਰੇ ਵਰਕਰ ਸੀ ਨਾ, ਉਹੀ ਨਹੀਂ ਚਾਹੁੰਦੇ ਕਿ ਇਹ ਲੇਡੀਜ਼ ਹੋ ਕੇ ਇੰਨਾ ਵਰਕ ਕਰ ਰਹੇ ਆ, ਇਹ ਅੱਗੇ ਆਉਣ। ਉਹਨਾਂ ਨੇ ਸਾਡੀ ਲੱਤਾਂ ਖਿੱਚਣੀਆਂ ਸ਼ੁਰੂ ਕਰਤੀਆਂ ਤੇ ਉਧਰੋਂ ਧਾਰੀਵਾਲ ਸਾਹਿਬ ਵੀ ਜਿਨ੍ਹਾਂ ਨੇ ਸੁਣਨੀ ਉਹਨਾਂ ਨੇ ਬਸ ਠੀਕ ਹੈ ਜੀ, ਉਹਨਾਂ ਨੇ ਸਾਡਾ ਜੋ ਬਣਦਾ ਮਾਨ ਸਨਮਾਨ ਸਾਨੂੰ ਨਹੀਂ ਦਿੱਤਾ। ਅਸੀਂ ਜਦੋਂ ਦੇ ਤੁਰੇ ਆ, ਸਾਨੂੰ ਲਾਰਿਆਂ ਲੱਪਿਆਂ 'ਚ ਹੀ ਰੱਖਿਆ। ਤੁਸੀਂ ਜਾਣਦੇ ਹੋ ਵੀ ਜੇ ਸਰਪੰਚੀ ਆਈ, ਸਰਪੰਚੀ ਸਾਡੇ ਨਾਲ ਧੋਖਾ ਆ। ਬਲਾਕ ਸੰਮਤੀ ਸੀਗੀ, ਉਹ ਮੇਰੀ ਬਣਦੀ ਸੀ ਜਿਹੜੀ ਬੋਹੜ ਵਾਲੇ ਗਈ ਆ ਮੰਨੂ ਮੱਲੀ ਦੀ, ਉਹ ਵੀ ਮੇਰੀ ਸੀ। ਉਹ ਵੀ ਦੇਣ ਲੈਣ ਕਰਕੇ ਇਹਨਾਂ ਨੇ ਉਹਦੀ ਝੋਲੀ ਪਾਤੀ। ਕੁਛ ਬੰਦੇ ਆ ਇਹੋ ਜਿਹੇ ਆ ਵੀ ਜਿਹੜੇ ਮੰਤਰੀ ਸਾਹਿਬ ਤੱਕ ਘੱਟ ਗੱਲਾਂ ਪਹੁੰਚਦੀਆਂ, ਉਹ ਥੱਲੇ ਥੱਲੇ ਘੁਮਾਉਂਦੇ ਸਾਰਾ ਕੁਝ। ਉਹਨਾਂ ਦੇ ਅਕੋਰਡਿੰਗ ਸਭ ਕੁਝ ਹੁੰਦਾ, ਪੈਸਾ ਸਾਰਿਆਂ ਦਾ ਹੁੰਦਾ। ਤੁਹਾਨੂੰ ਪਤਾ ਮਿਹਨਤ ਅੱਜ ਦੇ ਜ਼ਮਾਨੇ 'ਚ ਮਿਹਨਤ ਨੂੰ ਘੱਟ ਲੋਕੀ ਪਸੰਦ ਕਰਦੇ ਆ ਪੈਸੇ ਨੂੰ। ਇਹ ਪਾਰਟੀ ਨੇ ਪੈਸੇ ਨੂੰ ਰੱਖਿਆ, ਵਰਕਰ ਨੂੰ ਨਹੀਂ ਸਮਝਦੇ। ਅਸੀਂ ਉਹ ਵਰਕਰ ਆ ਜਦੋਂ ਇਹਨਾਂ ਦੇ ਨਾਲ ਕੋਈ ਬੰਦਾ ਚੱਲਦਾ ਨਹੀਂ ਸੀ। ਇਹਨਾਂ ਨੂੰ ਸਾਡੇ ਪਿੰਡ ਤਿੰਨ ਵਾਰ ਆਏ ਧਾਰੀਵਾਲ ਸਾਹਿਬ, ਤਿੰਨ ਵਾਰ ਕਿਸੇ ਨੇ ਪਾਣੀ ਦਾ ਗਲਾਸ ਨਹੀਂ ਪਿਆਇਆ, ਕਿਸੇ ਨੇ ਆਪਣੇ ਘਰ ਐਂਟਰ ਨਹੀਂ ਹੋਣ ਦਿੱਤਾ। ਫਿਰ ਮਾਨ ਸਾਹਿਬ ਆਏ ਆ, ਜਿਹੜੇ ਮਾਨ ਸਾਹਿਬ ਆਪਣੇ ਸਵਿੰਦਰ ਮਾਨ, ਉਹ ਮੇਰੇ ਫੁੱਫੜ ਜੀ ਆ, ਉਹਨਾਂ ਨੇ ਮੈਨੂੰ ਕਾਲ ਕੀਤੀ ਹੈ। ਚਲੋ ਪਹਿਲੀ ਵਾਰੀ ਮੈਂ ਤੇ ਪਹਿਲਾਂ ਮਨਾ ਹੀ ਕੀਤਾ, ਮੇਰਾ ਮਨ ਨਹੀਂ ਸੀ ਨਾ, ਆਪਾਂ ਪਾਰਟ ਸਿਆਸੀ ਸਾਂ ਉਦੋਂ ਤੇ ਬਿਲਕੁਲ ਨੂਡਲ ਸੀ। ਇਹ ਉਹਨਾਂ ਨੇ ਕਹਿਣ ਤੇ ਇਹਨਾਂ ਧਾਰੀਵਾਲ ਸਾਹਿਬ ਨੇ ਸਾਨੂੰ ਕੰਪੇਅਰ ਕੀਤਾ ਸਾਰਿਆਂ ਨੇ ਕਰਕੇ ਚੌਥੀ ਵਾਰੀ ਮੇਰੇ ਪਿੰਡ 'ਚ ਆਏ ਆ। ਤੇ ਜਿੱਦਾਂ ਅੱਜ ਆ ਇਹ ਇਦਾਂ ਹੀ ਉਦਣ ਮੀਟਿੰਗ ਹੋਈ ਆ ਪਹਿਲੇ ਦਿਨ, ਤੇ ਖੁਸ਼ ਹੋ ਗਏ ਵੀ ਸਾਨੂੰ ਕੋਈ ਪਾਣੀ ਦਾ ਗਲਾਸ ਪਿਉਣ ਵਾਲਾ ਵੀ ਇਸ ਪਿੰਡ 'ਚੋਂ ਮਿਲ ਗਿਆ। ਫਿਰ ਅਸੀਂ ਦਿਨ ਰਾਤ ਇੰਨੀ ਮਿਹਨਤ ਕੀਤੀ, ਮੈਂ ਛੋਟੇ ਛੋਟੇ ਬੱਚੇ ਆਪਣੇ ਘਰ ਛੱਡ ਕੇ ਨਾ ਮੈਂ ਜਾਂਦੀ ਰਹੀ ਹਾਂ, ਸਵੇਰੇ ਸਕੂਲ ਭੇਜ ਦੇਣਾ, ਆਣ ਕੇ ਸੁੱਤਿਆਂ ਦੇ ਮੂੰਹ ਚੁੰਮਦੀ ਰਹੀ।
ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਸੂਝਵਾਨ ਸਾਰਿਆਂ ਨੇ, ਮੇਰੇ ਵੀਰਾਂ ਨੇ ਸਾਨੂੰ ਦੱਸਿਆ ਹੀ ਆ ਕਿ ਜੋ ਹਾਲਾਤ ਅੱਜ ਚੱਲ ਰਹੇ ਆ। ਬਾਕੀ ਸਭ ਤੋਂ ਵੱਡੀ ਜਾਂ ਬੀਬੀਆਂ ਦੀ ਗੱਲ ਕਰਦਾ ਵਾਂ ਕਿ ਜਿਨ੍ਹਾਂ ਨੂੰ ਲਾਲਚ ਦੇ ਕੇ ਹਜ਼ਾਰ ਹਜ਼ਾਰ ਰੁਪਈਏ ਦਾ ਉਹਨਾਂ ਠੱਗੀ ਮਾਰ ਕੇ ਵੋਟਾਂ ਪਵਾਈਆਂ, ਇਹਨਾਂ ਦੇ ਥੋੜਾ ਜਿਹਾ ਨਾ ਨਸ਼ਿਆਂ ਦੇ ਕੋਲੋਂ ਬਚੇ ਹੋਏ। ਬੜੀ ਤਕੜੀ ਜਿਹੜਾ ਪਾਰਟੀ ਜੇ। ਤੁਹਾਨੂੰ ਪਤਾ ਜਿਹੜੇ ਐਮਐਲਏ ਮੰਤਰੀ ਟਮਾਟਰ ਹੀ ਚੈੱਕ ਕਰਦਾ ਪਰ ਨਤੀਜਿਆਂ ਦੇ ਵਿੱਚੋਂ, ਤੇ ਉਹ ਹੁਣ ਬਾਹਰ ਕਿਸੇ ਦਾ ਕੀ ਕਰਨਗੇ? ਉਹ ਤੇ ਇਹੋ ਹੀ ਕੁਝ ਕਰ ਸਕਦੇ ਆ। ਤੇ ਬੜੀ ਗੁੰਡਾਗਰਦੀ ਵਾਲੀ ਪਾਰਟੀ ਜੇ, ਇਹਨਾਂ ਦੇ ਕੋਲੋਂ ਬਚੋ। ਇਹ ਬੜੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਜੇ। ਹੁਣ ਤੁਹਾਨੂੰ ਇੱਥੋਂ ਤੱਕ ਵੀ ਇਹਨਾਂ ਕਹਿਣਾ ਸੀ ਤੁਹਾਡੀ ਪੰਜੀ ਪੱਚੀ ਸੌ ਪੈਨਸ਼ਨ ਕਰ ਦੇਣੀ ਆ, ਪਰ ਹੁਣ ਕਰਨ ਦਾ ਕੀ ਫਾਇਦਾ ਜਦੋਂ ਨਾਗਦੇ ਹੁਣ ਮੰਨ ਲਓ ਦਰਿਆ ਹੀ ਨਾਗਦੇ ਖਤਮ ਹੋ ਗਏ ਤੇ ਪਾਕਿਸਤਾਨ ਦੇ ਵਿੱਚ ਚੜ ਗਿਆ ਤੇ ਪਿੱਛੇ ਪਾਣੀ ਨਹੀਂ ਰਹਿ ਗਿਆ, ਤੇ ਕੀ ਫਾਇਦਾ ਉਸ ਚੀਜ਼ ਦਾ? ਤੇ ਜਦੋਂ ਸਭ ਕੁਝ ਉੱਜੜ ਗਿਆ ਤੇ ਫੇਰ ਉਹ ਬਾਗ ਦੇ ਵਿੱਚ ਵੀ ਜਾਣ ਦਾ ਕੀ ਫਾਇਦਾ ਸਾਨੂੰ, ਜਿਹੜਾ ਬਾਗ ਹੀ ਉੱਜੜ ਗਿਆ? ਜਦੋਂ ਅੰਬ ਲੱਗਦੇ ਉਦੋਂ ਤੋਂ ਜੀ ਕਰਦਾ ਵੀ ਕਿ ਖਾਈਏ, ਤੇ ਜਦੋਂ ਉੱਜੜ ਹੀ ਗਿਆ ਤੇ ਉਹਦੇ ਵਿੱਚ ਜਾਣ ਦਾ ਕੀ ਫਾਇਦਾ? ਇਸ ਗੱਲੋਂ ਨਾ ਥੋੜਾ ਜਿਹਾ ਧਿਆਨ ਰੱਖਿਓ, ਇਹਨਾਂ ਦੇ ਝਾਂਸਿਆਂ ਦੇ ਵਿੱਚ ਨਾ ਆਇਓ। ਬਾਕੀ ਅਸੀਂ ਰਾਤ ਵੀ ਇਹ ਭੈਣ ਦੇ ਨਾਲ ਆ, ਸਾਡੀ ਭੈਣ ਆ, ਦਿਨੇ ਵੀ ਇਹਦੇ ਨਾਲ ਆ। ਜਿੱਥੇ ਵੀ ਸਾਨੂੰ ਆਵਾਜ਼ ਮਾਰੂਗੀ ਸਾਡੀ ਟੀਮ ਨੂੰ, ਅਸੀਂ ਇਹਦੇ ਨਾਲ ਖੜਾਂਗੇ। ਅਸੀਂ ਇਹਨੂੰ ਪੂਰਾ ਆਪਣੇ ਦਿਲੋਂ ਤਹਿ ਦਿਲੋਂ ਨਾਲ ਵਿਸ਼ਵਾਸ ਦਿਵਾਉਂਦੇ ਆ ਭੈਣ ਨੂੰ ਕਿ ਤੇਰੇ ਨਾਲ ਆ, ਸ਼ੁਰੂ ਤੋਂ ਵੀ ਨਾਲ ਆ, ਅੱਗੇ ਵੀ ਇੱਥੇ ਕੋਈ ਭੀੜਾਂ ਪੈਂਦੀਆਂ ਰਹੀਆਂ, ਅਸੀਂ ਨਾਲ ਤੁਰਦੇ ਰਹੇ ਆ।
ਮਤਾਓ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਸੂਝਵਾਨ ਸਾਰਿਆਂ ਨੇ, ਮੇਰੇ ਵੀਰਾਂ ਨੇ ਤੁਹਾਨੂੰ ਦੱਸਿਆ ਹੀ ਆ ਕਿ ਜੋ ਹਾਲਾਤ ਅੱਜ ਚੱਲ ਰਹੇ ਆ।
ਪੱਚੀ ਤੱਕ ਇਹ ਭੈਣ ਦੇ ਨਾਲ ਮੈਂ ਗਿਆ ਵਾ, ਇਹਦੇ ਨਾਲ ਤੁਰਦਾ ਰਿਹਾ ਭਾਜੀ, ਇਹਦੇ ਨਾਲ ਪਿੱਛੋਂ ਮੈਂ ਤੁਰਦਾ ਰਿਹਾ, ਅੱਜ ਵੀ ਇਹਦੇ ਨਾਲ ਆ।
ਬਾਕੀ ਸਭ ਤੋਂ ਵੱਡੀ ਜਾਂ ਬੀਬੀਆਂ ਦੀ ਗੱਲ ਕਰਦਾ ਵਾਂ ਕਿ ਜਿਨ੍ਹਾਂ ਨੂੰ ਲਾਲਚ ਦੇ ਕੇ ਹਜ਼ਾਰ ਹਜ਼ਾਰ ਰੁਪਈਏ ਦਾ ਉਹਨਾਂ ਠੱਗੀ ਮਾਰ ਕੇ ਉਹ ਵੋਟਾਂ ਪਵਾਈਆਂ, ਇਹਨਾਂ ਦੇ ਥੋੜਾ ਜਿਹਾ ਨਾ ਨਸ਼ਿਆਂ ਦੇ ਕੋਲੋਂ ਬਚੇ ਹੋਏ।
ਪਰ ਇਹ ਬੜਾ ਜ਼ਿਆਦਾ ਤਗੜਾ ਇਹਦਾ ਯੋਗਦਾਨ ਸੀ ਇੱਥੇ ਕੋਈ ਪੰਜਾਂ ਸੱਤਾਂ ਪਿੰਡਾਂ ਦੇ ਵਿੱਚ ਵੀ। ਮਿਹਨਤ ਕਰਕੇ ਵੋਟ ਦਿੱਤਾ ਉਹਨੇ, ਜਿੰਨੀ ਉਹਨੇ ਮਿਹਨਤ ਕੀਤੀ ਸੀ ਉਹਨੇ ਇਹਦਾ ਕਦਰ ਨਹੀਂ ਪਾਈ।
ਬੜੀ ਤਕੜੀ ਲੁਟੇਰਾ ਪਾਰਟੀ ਜੇ। ਤੁਹਾਨੂੰ ਪਤਾ ਜਿਹੜੇ ਐਮਐਲਏ ਮੰਤਰੀ ਟਮਾਟਰ ਹੀ ਚੈੱਕ ਕਰਦਾ ਪਰ ਕਤੀਰੀਆਂ ਦੇ ਵਿੱਚੋਂ, ਤੇ ਉਹ ਹੋਰ ਬਾਹਰ ਕਿਸੇ ਦਾ ਕੀ ਕਰਨਗੇ?
ਬਹੁਤ ਮਿਹਨਤ ਕੀਤੀ। ਤੁਹਾਨੂੰ ਪਿੰਡ ਵਾਲਿਆਂ ਨੂੰ ਵੀ ਪਤਾ, ਉੱਥੇ ਜਾ ਕੇ ਖਲੋਂਦੀ ਰਹੀ ਆ, ਬੰਦਿਆਂ ਨੂੰ ਇਨਸਾਨਾਂ ਨੂੰ ਗੱਲਾਂ ਕਰਦੀ ਰਹੀ ਆ, ਅਫਸਰਾਂ ਦੇ ਨਾਲ ਨਹੀਂ ਗਏ।
ਉਹ ਤੇ ਇਹੋ ਹੀ ਕੁਝ ਕਰ ਸਕਦੇ ਆ।
ਸਾਡੇ ਘਰਾਂ 'ਚ ਵੀ ਜਨਾਨੀਆਂ ਵਾ ਤੇ ਉਹ ਦੱਸ ਨਹੀਂ ਦੋ ਵਿਕਾਸ ਤੋਂ ਬਗੈਰ ਕੂੰਦੀਆਂ ਹੀ ਨਹੀਂ ਆ ਹੈ।
ਇਹ ਬੜੀ ਗੁੰਡਾਗਰਦੀ ਵਾਲੀ ਪਾਰਟੀ ਜੇ, ਇਹਨਾਂ ਦੇ ਕੋਲੋਂ ਬਚਿਓ।
ਤੇ ਕਿਸੇ ਦੇ ਨਾਲ ਗੱਲ ਕਰਨੀ ਕਿ ਅਫਸਰ ਨਾਲ ਤੇ ਐਮਐਲਏ ਨਾਲ ਬੜੀ ਤਗੜੀ ਗੱਲ ਹੁੰਦੀ ਆ।
ਇਹ ਬੜੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਜੇ। ਹੁਣ ਤੁਹਾਨੂੰ ਇੱਥੋਂ ਤੱਕ ਵੀ ਇਹਨਾਂ ਕਹਿਣਾ ਸੀ ਤੁਹਾਡੀ ਪੰਜੀ ਪੱਚੀ ਸੌ ਪੈਨਸ਼ਨ ਕਰ ਦੇਣੀ ਆ, ਪਰ ਹੁਣ ਕਰਨ ਦਾ ਕੀ ਫਾਇਦਾ ਜਦੋਂ ਨਾਗਦੇ ਹੁਣ ਮੰਨ ਲਓ ਦਰਿਆ ਹੀ ਨਾਗਦੇ ਖਤਮ ਹੋ ਗਏ ਤੇ ਪਾਕਿਸਤਾਨ ਦੇ ਵਿੱਚ ਚੜ ਗਿਆ ਤੇ ਪਿੱਛੇ ਪਾਣੀ ਨਹੀਂ ਰਹਿ ਗਿਆ, ਤੇ ਕੀ ਫਾਇਦਾ ਉਸ ਚੀਜ਼ ਦਾ?
ਉਹਨਾਂ ਨਾਲ ਬਾਕੀ ਕਹਿਣਾ ਉਹਨਾਂ ਨੇ ਜਿਹੜੇ ਮੇਨ ਬੰਦੇ ਨੇ, ਉਹ ਵੀ ਸਾਰੇ ਦੇ ਸਾਰੇ ਜਿਹੜੇ ਗਵਰਨਮੈਂਟ ਦੇ ਨੇ।
ਤੇ ਜਦੋਂ ਸਭ ਕੁਝ ਉੱਜੜ ਗਿਆ ਤੇ ਫੇਰ ਉਹ ਬਾਗ ਦੇ ਵਿੱਚ ਵੀ ਜਾਣ ਦਾ ਕੀ ਫਾਇਦਾ ਸਾਨੂੰ, ਜਿਹੜਾ ਬਾਗ ਹੀ ਉੱਜੜ ਗਿਆ?
ਫਤਿਹ ਪਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੇ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਵਾਕਿਆ ਹੀ ਇਹ ਬਹੁਤ ਵਧੀਆ ਵਰਕਰ ਰਹੇ ਨੇ ਆਮ ਪਾਰਟੀ ਦੇ, ਪਰ ਜਦੋਂ ਉਹਨਾਂ ਦੀ ਗੱਲ ਨਹੀਂ ਸੁਣੀ ਤੇ ਇਹਨਾਂ ਫਿਰ ਇੱਧਰ ਆਏ ਨੇ, ਤੇ ਇਹਨਾਂ ਦਾ ਇੱਧਰ ਆਉਣ ਤੇ ਵੀ ਜੀ ਆਇਆਂ।
ਜਦੋਂ ਅੰਬ ਲੱਗਦੇ ਉਦੋਂ ਤੋਂ ਜੀ ਕਰਦਾ ਵੀ ਕਿ ਖਾਈਏ, ਤੇ ਜਦੋਂ ਉੱਜੜ ਹੀ ਗਿਆ ਤੇ ਉਹਦੇ ਵਿੱਚ ਜਾਣ ਦਾ ਕੀ ਫਾਇਦਾ? ਇਸ ਗੱਲੋਂ ਨਾ ਥੋੜਾ ਜਿਹਾ ਧਿਆਨ ਰੱਖਿਓ, ਇਹਨਾਂ ਦੇ ਝਾਂਸਿਆਂ ਦੇ ਵਿੱਚ ਨਾ ਆਇਓ। ਬਾਕੀ ਅਸੀਂ ਰਾਤ ਵੀ ਇਹ ਭੈਣ ਦੇ ਨਾਲ ਆ, ਸਾਡੀ ਭੈਣ ਆ, ਦਿਨੇ ਵੀ ਇਹਦੇ ਨਾਲ ਆ। ਜਿੱਥੇ ਵੀ ਸਾਨੂੰ ਆਵਾਜ਼ ਮਾਰੂਗੀ ਸਾਡੀ ਟੀਮ ਨੂੰ, ਅਸੀਂ ਇਹਦੇ ਨਾਲ ਖੜਾਂਗੇ।
ਤੇ ਫੌਜੀ ਸਾਹਿਬ ਨੂੰ ਮੈਂ ਬੇਨਤੀ ਕਰਨਾ ਕਿ ਇਹਨਾਂ ਦਾ ਪੂਰਾ ਸਾਥ ਦਿੱਤਾ ਜਾਵੇ ਤੇ ਇਹ ਵੀ ਤੁਹਾਡਾ ਆਪਣੇ ਮਨੋਂ ਤੋਂ ਸਾਥ ਦੇਣਗੇ।
ਅਸੀਂ ਇਹਨੂੰ ਪੂਰਾ ਆਪਣੇ ਦਿਲੋਂ ਤਹਿ ਦਿਲੋਂ ਇਹਨਾਂ ਨਾਲ ਵਿਸ਼ਵਾਸ ਦਿਵਾਉਂਦੇ ਆ ਭੈਣ ਨੂੰ ਕਿ ਤੇਰੇ ਨਾਲ ਆ, ਸ਼ੁਰੂ ਤੋਂ ਵੀ ਨਾਲ ਆ, ਅੱਗੇ ਵੀ ਇੱਥੇ ਕੋਈ ਭੀੜਾਂ ਪੈਂਦੀਆਂ ਰਹੀਆਂ, ਅਸੀਂ ਨਾਲ ਤੁਰਦੇ ਰਹੇ ਆ।
ਇਹ ਵਾਕਿਆ ਹੀ ਇਹ ਆਮ ਪਾਰਟੀ ਦੇ ਬੜੇ ਪੱਕੇ ਵਰਕਰ ਰਹੇ ਨੇ ਤੇ ਬੜਾ ਮਿਹਨਤ ਕਰਨ ਵਾਲੇ ਨੇ।
ਪੱਚੀ ਤੱਕ ਇਹ ਭੈਣ ਦੇ ਨਾਲ ਮੈਂ ਗਿਆ ਵਾ, ਇਹਦੇ ਨਾਲ ਤੁਰਦਾ ਰਿਹਾ ਭਾਜੀ, ਇਹਦੇ ਨਾਲ ਪਿੱਛੋਂ ਮੈਂ ਤੁਰਦਾ ਰਿਹਾ, ਅੱਜ ਵੀ ਇਹਦੇ ਨਾਲ ਆ।
ਤੇ ਮੈਂ ਸਾਰੇ ਆਪਾਂ ਵਿਸ਼ਵਾਸ ਦਿਵਾਉਣੇ ਆ ਵੀ ਪਹਿਲਾਂ ਤੁਹਾਡੇ ਨਾਲ ਆ ਤੇ ਹੁਣ ਵੀ ਨਾਲ ਆ।
ਪਰ ਇਹ ਬੜਾ ਜ਼ਿਆਦਾ ਤਗੜਾ ਇਹਦਾ ਯੋਗਦਾਨ ਸੀ ਇੱਥੇ ਕੋਈ ਪੰਜਾਂ ਸੱਤਾਂ ਪਿੰਡਾਂ ਦੇ ਵਿੱਚ ਵੀ।
ਤੇ ਸਰਪੰਚ ਸਾਹਿਬ ਦੀ ਸਾਡੀ ਇੱਕੋ ਹੀ ਗੱਲ ਆ, ਅਸੀਂ ਉਦੋਂ ਵੀ ਸੋਨੀ ਸਾਹਿਬ ਦੇ ਨਾਲ ਆ, ਅੱਜ ਤੀਹ ਸਾਲ ਹੋ ਗਿਆ ਤੇ ਅੱਜ ਵੀ ਉੱਥੇ ਖਲੋਤੇ ਆ, ਭਾਵੇਂ ਪਾਰਟੀਆਂ ਇੱਧਰ ਗਈਆਂ ਨੇ, ਉੱਧਰ ਗਈਆਂ ਨੇ, ਪਰ ਇਹਦੇ ਹੁੰਦਿਆਂ ਜਿੰਨਾ ਆਮ ਪਾਰਟੀ ਆਈ ਆ, ਕੋਈ ਕੰਮ ਨਹੀਂ ਹੋਇਆ।
ਮਿਹਨਤ ਕਰਕੇ ਵੋਟ ਦਿੱਤਾ ਉਹਨੇ, ਜਿੰਨੀ ਉਹਨੇ ਮਿਹਨਤ ਕੀਤੀ ਸੀ ਉਹਨੇ ਇਹਦਾ ਕਦਰ ਨਹੀਂ ਪਾਈ। ਇਹ ਬਹੁਤ ਮਿਹਨਤ ਕੀਤੀ। ਤੁਹਾਨੂੰ ਪਿੰਡ ਵਾਲਿਆਂ ਨੂੰ ਵੀ ਪਤਾ, ਉੱਥੇ ਜਾ ਕੇ ਖਲੋਂਦੀ ਰਹੀ ਆ, ਬੰਦਿਆਂ ਨੂੰ ਇਨਸਾਨਾਂ ਨੂੰ ਗੱਲਾਂ ਕਰਦੀ ਰਹੀ ਆ, ਅਫਸਰਾਂ ਦੇ ਨਾਲ ਨਹੀਂ ਗਏ।
ਉਹ ਸਾਡੀ ਸੜਕ ਹੈ ਬੱਤੀ ਥਾਂ ਜਿਹੜੀ ਜਾਂਦੀ, ਬਿਲਕੁਲ ਮਾੜੀ ਆ।
ਸਾਡੇ ਘਰਾਂ 'ਚ ਵੀ ਜਨਾਨੀਆਂ ਵਾ ਤੇ ਉਹ ਦੱਸ ਨਹੀਂ ਦੋ ਵਿਕਾਸ ਤੋਂ ਬਗੈਰ ਕੂੰਦੀਆਂ ਹੀ ਨਹੀਂ ਆ ਹੈ।
ਤੇ ਜਾਂ ਤਿੰਨ ਵਾਰੀ ਆਂਦੇ ਉਦਘਾਟਨ ਹੋ ਚੁੱਕਿਆ ਜੀ, ਟੈਂਡਰ ਪਾਸ ਹੋ ਗਿਆ, ਹੋ ਗਿਆ, ਉੱਥੇ ਦੀ ਉੱਥੇ ਹੀ ਹੈ ਪੰਜ ਛੇ ਸਾਲ।
ਤੇ ਕਿਸੇ ਦੇ ਨਾਲ ਗੱਲ ਕਰਨੀ ਕਿ ਅਫਸਰ ਨਾਲ ਤੇ ਐਮਐਲਏ ਨਾਲ ਬੜੀ ਤਗੜੀ ਗੱਲ ਹੁੰਦੀ ਆ।
ਇਹ ਨਿੱਕੇ ਨਿੱਕੇ ਕੰਮ ਜਿਹੜੇ ਉੱਥੇ ਦੇ ਉੱਥੇ ਹੀ ਰੁਕੇ, ਹੋਈ ਨਹੀਂ। ਇਹ ਮੇਨ ਸਾਡੀ ਇਹਨਾਂ ਪ੍ਰਧਾਨ ਸਾਹਿਬ ਨੂੰ ਪਤਾ ਕਿ ਉੱਥੇ ਦੀ ਉੱਥੇ ਆ। ਇੰਨਾ ਬੁਰਾ ਹਾਲ ਹੈ ਵੀ ਜਰਾ ਕੁ ਮੀਂਹ ਪੈਂਦਾ ਤੇ ਤੁਸੀਂ ਵੀ ਸਾਰੇ ਕੱਪੜੇ ਲੱਭਣ ਲਿਬੜ ਜਾਣ, ਭਾਵੇਂ ਗੁਆਂਢੇ ਗਿਆ ਹੋਵੇ।
ਬੜੀ ਹੋ ਗਈ ਆ।
ਮਿਹਨਤੀ ਬੜੀ ਹੋ ਰਹੀ ਹੋਈ ਆ ਤੇ ਮਾਰੀ ਆ।
ਤੇ ਬਣਿਆ ਕੱਖ ਨਹੀਂ।
ਰਾਣਾ ਆ ਦਿੰਦਾ ਵਾ, ਭਾਜੀ ਹੋ ਗਿਆ ਕੰਮ।
ਹਾਂ, ਤੇ ਗੋਨੀ ਸਾਹਿਬ ਅੱਗੇ ਬੇਨਤੀ ਹੈ ਵੀ ਇੱਕ ਸਾਡਾ ਇਹ ਤੁਸੀਂ ਹੈ,
ਉਹਦੀ ਵੀ ਸੀ ਲਾਗੇ ਨਾ ਤਾਂ ਨਾਲ ਲੱਗ ਕੇ ਮਿਲਦਾ ਨਾ, ਭਾਜੀ ਹੋ ਗਿਆ ਕੰਮ ਬਸ।
ਇਹ ਵੀ ਹੋਣਾ ਚਾਹੀਦਾ, ਨਿੱਕੇ ਨਿੱਕੇ ਹੋਰ ਕੰਮ ਨੇ ਤੇ ਇਹ ਵੀ ਹੋਣੇ ਚਾਹੀਦੇ ਨੇ। ਬਾਕੀ ਸਾਰਿਆਂ ਦਾ ਧੰਨਵਾਦ, ਗੋਨੀ ਸਾਹਿਬ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਸ ਨਗਰ ਵਿੱਚ
ਮੱਤੇ ਨੰਗਲ ਵਿਖੇ ਮੱਤੇ ਨੰਗਲ ਵਿਖੇ ਬਹੁਤ ਹੀ ਸਤਿਕਾਰਯੋਗ ਸਾਹਿਬ ਹਰਪਾਲ ਸਿੰਘ ਦੇ ਗ੍ਰਹਿ ਵਿਖੇ ਸਾਡੀ ਭੈਣ ਹਰਿੰਦਰਪਾਲ ਕੌਰ, ਜਿਹੜੇ ਜ਼ਿਲ੍ਹੇ ਕੋਆਰਡੀ ਆਮ ਪਾਰਟੀ ਦੇ ਜ਼ਿਲ੍ਹਾ ਕੋਆਰਡੀਨੇਟਰ ਵੀ ਰਹੇ ਨੇ, ਜਿਹੜੇ ਮੋਢੀ ਮੈਂਬਰ ਸਨ, ਇਹਨਾਂ ਨੇ ਤਨੋਂ ਮਨੋਂ ਧਨੋਂ ਇਸ ਆਮ ਪਾਰਟੀ ਦੀ ਸੇਵਾ ਕੀਤੀ ਆ।
ਹਰਪਾਲ ਸਿੰਘ ਸੋਨੀ ਉਹਨਾਂ ਦਾ ਅੱਜ ਸੀ ਮੈਂ ਤੁਹਾਡੇ ਕੋਲ ਆਪਣਾ ਸਾਡੇ ਪਰਿਵਾਰ ਵੱਲੋਂ ਕਿਹਾ ਬਹੁਤ ਬਹੁਤ ਧੰਨਵਾਦ। ਜੋ ਵੀ ਨਹੀਂ ਹੋਸ਼ ਸੰਭਾਲੀ ਆ, ਮੇਰੇ ਹਿਸਾਬ ਨਾਲ ਜਿਹੜਾ ਬਚਪਨ ਤੋਂ ਹੀ ਅਜਨਾਲਾ ਦੇ ਨਾਲ ਦੀ ਧਰਤੀ ਵਿੱਚ ਹੀ ਰਹੀ ਆ।
ਪਰ ਸਾਢੇ ਤਿੰਨ ਸਾਲ ਸਵਾਏ ਇਹਨਾਂ ਨੂੰ ਰੋਲਣ ਤੋਂ, ਸਵਾਏ ਇਹਨਾਂ ਨੂੰ ਝੂਠ ਬੋਲਣ ਤੋਂ, ਸਵਾਏ ਇਹਨਾਂ ਨੂੰ ਲਾਰੇ ਲੱਪੇ ਤੋਂ ਸਵਾਏ ਕੁਛ ਵੀ ਇਹਨਾਂ ਨੂੰ ਇਹਨਾਂ ਨੂੰ ਦਿੱਤਾ ਨਹੀਂ ਆ।
ਅੱਜ ਵੀ ਦੂਰ ਤੇ ਨਹੀਂ ਲੱਗਦਾ ਕਿ ਸਾਡੇ ਬਜ਼ੁਰਗ ਦੇ ਡੈਡੀ ਸੀ, ਉਸ ਤੋਂ ਬਜ਼ੁਰਗ ਸਿੰਘ ਅਕਾਲੀ ਦਲ ਦਾ ਕਾਫੀ ਰਿਹਾ।
ਮੈਂ ਧੰਨਵਾਦ ਇਸ ਭੈਣ ਦਾ, ਸਮੁੱਚੀ ਟੀਮ ਦਾ, ਸਮੁੱਚੇ ਪਰਿਵਾਰ ਦਾ, ਕਿ ਜਿਹੜਾ ਇੱਥੋਂ ਦਾ ਪੰਜਾਬ ਦਾ ਇੰਚਾਰਜ ਆ ਸਿਸੋਦੀਆ, ਜਿਹੜਾ ਪਰਸੋਂ ਚੌਥ ਆਪਣੇ ਦਬਕੇ ਮਾਰਦਾ ਪਿਆ ਸੀ, ਸਾਮ ਡਾਂ ਡੰਡ ਭੇਦ, ਤੇ ਸਾਡੀਆਂ ਭੈਣਾਂ ਨੂੰ ਕਹਿੰਦਾ ਪਿਆ ਸੀ।
ਸਾਰਾ ਪਰਿਵਾਰ ਸਾਡਾ ਇਸ ਤਰ੍ਹਾਂ ਜਿਹੜਾ ਰਿਹਾ ਵਾ ਇਸ ਪਰਿਵਾਰ ਨਾਲ। ਬਾਕੀ ਇਸ ਸਮੁੱਚੀ ਵੀਰ ਦੇ ਅਨੁਸਾਰ ਜਿਹੜਾ ਅਸੀਂ ਕਿਉਂਕਿ ਗੜੇ ਵਿੱਚ ਅਸੀਂ ਨੈਸ਼ਨਲ ਪਾਰਟੀ ਸਾਡੇ ਪੋਤੇ ਨੇ ਸਾਡੇ ਸਾਥੀ ਤੇ ਉਹਨਾਂ ਦੇ ਨਾਲ ਅਸੀਂ ਮੋਢੇ ਤੇ ਮੋਢਾ ਲਾ ਕੇ ਉਹਨਾਂ ਦਾ ਸਾਥ ਇੱਧਰ ਵੀ ਦਿੱਤਾ।
ਇਹ ਉਸ ਮਾਤਾ, ਉਸ ਉਸ ਕੌਮ ਦੀਆਂ ਵਾਰਸਾਂ ਸਾਡੀਆਂ ਭੈਣਾਂ, ਇਹਨਾਂ ਨੇ ਪੰਜਾਬ, ਪੰਜਾਬੀਅਤ ਨੂੰ ਤੇ ਪੰਜਾਬ ਦੇ ਦੁੱਖ ਸਾਂਝੇ ਕਰਨ ਵਾਲਿਆਂ ਨੂੰ ਸਭ ਤੋਂ ਅੱਗੇ ਲੀਹ ਤੇ ਲੈ ਕੇ ਆਏ ਆ ਤੇ ਡਰੇ ਨਹੀਂ ਆ।
ਤੇ ਹੁਣ ਜੇ ਸਮੇਂ ਦੇ ਕਦਰ ਮਿਲੀ ਆ ਤੇ ਅਸੀਂ ਉਹਨਾਂ ਨੂੰ ਵੀ ਪ੍ਰਸ਼ਾਸਨ ਹੋਵੇ ਜੋ ਕਿ ਸਾਰਾ ਪਰਿਵਾਰ ਜਿਹੜੇ ਸੂਬੇ ਜਿਹੜੇ ਸਾਡੇ ਨਗਰ ਦੇ ਭੈਣ ਭਰਾ ਬਾਹਰੋਂ ਆਏ ਨੇ, ਤੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਤੁਹਾਡਾ ਜ਼ਰੂਰ ਸਾਥ ਦੇਵਾਂਗੇ।
ਬੜਾ ਪ੍ਰੈਸ਼ਰ ਸੀ ਇਹਨਾਂ ਦੇ, ਕਿਉਂਕਿ ਮੈਂ ਦੱਸਣਾ ਚਾਹੁੰਦਾ, ਮੈਂ ਤੇ ਆਪ ਤੁਹਾਡੇ ਸਾਹਮਣੇ ਦੱਸਣਾ ਚਾਹੁੰਦਾ ਕਿ ਆ ਮੈਂ ਭੈਣ ਦਾ ਬੜਾ ਨਾਂ ਸੁਣਿਆ ਸੀ ਤੇ ਇਹ ਬੰਦਿਆਂ ਨਾਲ ਵੀ ਡਾਢੀ ਆ। ਇਹ ਜਿਹੜੀ ਸੱਚਾਈ ਆ, ਜਿਹੜੀ ਸੱਚਾਈ ਆ ਜੋ ਮੈਂ ਸੰਗਤ ਕੋਲ ਸੁਣਿਆ, ਭੈਣ ਭਰਾਵਾਂ ਸੁਣਦਾ ਹਾਂ, ਪਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ।
ਬਹੁਤ ਬਹੁਤ ਧੰਨਵਾਦ ਸਾਡਾ ਜਿਹੜਾ ਸਾਨੂੰ ਇਹ ਸੱਦੇ ਤੇ ਇੱਥੇ ਪਹੁੰਚਿਆ ਗੋਨੀ ਸਾਹਿਬ ਉਹਨਾਂ ਦਾ ਵੀ ਬਹੁਤ ਧੰਨਵਾਦ ਕਿ ਉਹਨਾਂ ਨੇ ਇੱਥੇ ਤੇ ਸਾਡੇ ਨਗਰ ਦੇ ਵਿੱਚ ਜਿਹੜਾ ਆਪਣੇ ਪਹੁੰਚੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੋ ਕਵਾਂਗੇ ਸੋ ਕਰਕੇ ਵਿਖਾਵਾਂਗੇ। ਜਿਹੜਾ ਕਿਹੜਾ ਹੋਣ ਵਾਲਾ ਹੋਊਗਾ, ਇਹਦੇ ਤੁਹਾਨੂੰ ਵੀ ਮਾਣ ਹੋਊਗਾ, ਸਾਨੂੰ ਵੀ ਮਾਣ ਹੋਊਗਾ। ਸਾਫ਼ ਸੁਥਰੀ ਗੱਲ ਕਰਾਂਗੇ। ਤੇ ਜਿਹੜੇ ਤੁਸੀਂ ਜਿਹੜਾ ਅੱਜ ਫੈਸਲਾ ਕੀਤਾ ਆ, ਜਿਹੜਾ ਇਹ ਸਿਸੋਦੀਆ, ਜਿਹੜੇ ਪੰਜਾਬ ਦੀਆਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇ ਵਰਗਲਾ ਕੇ ਇਹਨਾਂ ਨੇ ਵੋਟਾਂ ਲਈਆਂ, ਲੋਕਾਂ ਦੇ ਪੰਜਾਬ ਦੇ ਪਿੱਠ 'ਚ ਛੁਰਾ ਮਾਰ ਕੇ ਵੋਟਾਂ ਲਈਆਂ ਆ, ਗੁੰਮਰਾਹ ਕਰਕੇ ਵੋਟਾਂ ਲਈਆਂ। ਅੱਜ ਵੀ ਮੈਨੂੰ ਦੱਸਦੇ ਪਏ ਸਰ ਹਰਪਾਲ ਸਿੰਘ ਕਿ ਇੱਥੇ ਗਲੀ ਬਣ ਗਈ ਆ। ਸ਼ੁਕਰ ਜਿੰਨੇ ਜਿਹਦਾ ਕੋਈ ਕੰਮ ਨਹੀਂ ਨਾ, ਮੈਨੂੰ ਸੱਦ ਲਿਆ ਕਰੋ, ਆਪੇ ਗਲੀਆਂ ਬਣਨੀਆਂ ਸ਼ੁਰੂ ਹੋ ਜਾਣਗੀਆਂ। ਜਿਹਦਾ ਕੋਈ ਕੰਮ ਨਹੀਂ ਤਾਂ ਮੈਨੂੰ ਸੱਦ ਲਿਆ ਕਰੋ, ਇਹਨਾਂ ਨੇ ਇਸ ਬਹਾਨੇ ਨਾਲ ਹੀ ਕੰਮ ਕਰੀ ਜਾਣੇ ਆ ਇਸ। ਪਰ ਲੋਕ ਬੜੇ ਸਿਆਣੇ, ਲੋਕਾਂ ਨੇ ਮਨ ਬਣਾਇਆ ਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਜੇ ਪੰਜਾਬ 'ਚੋਂ ਗੁੰਡਾਗਰਦੀ ਬੰਦ ਕਰਾਉਣੀ ਹੈ, ਜੇ ਪੰਜਾਬ 'ਚੋਂ ਨਸ਼ੇ ਬੰਦ ਕਰਾਉਣੇ ਆ, ਜੇ ਪੰਜਾਬ ਨੂੰ ਮੁੜ ਆਰਥਿਕ ਲੀਹ ਤੇ ਲਿਆਉਣਾ, ਜੇ ਪੰਜਾਬ ਨੂੰ ਕਿਸਾਨੀ ਬਚਾਉਣੀ ਆ। ਆਪ ਤੁਸੀਂ ਵੇਖੋ, ਤੁਹਾਨੂੰ ਯਾਦ ਹੋਵੇਗਾ ਬਾਈ ਫਸਲਾਂ ਦੇ ਕਹਿੰਦੇ ਸੀ ਆਮ ਪਾਰਟੀ ਵਾਲੇ ਹੀ ਐਮਐਸਪੀ ਦੇਵਾਂਗੇ। ਇੱਕ ਇਹਦੇ ਇੱਕ ਇੱਕ ਸਾਡੀ ਇਹਨਾਂ ਦੀ ਮੰਤਰੀ ਰਹੀ ਆ, ਉਹ ਕਹਿੰਦੀ ਚੁਟਕੀਆਂ ਹੀ ਚੁਟਕੀਆਂ ਹੀ ਦੇਵਾਂਗੇ। ਆ ਦੂਸਰਾ ਜਿਹੜਾ ਕੇਜਰੀਵਾਲ ਆ, ਕਹਿੰਦਾ ਵੀਹ ਹਜ਼ਾਰ ਕਰੋੜ ਰੇਤਾ ਦਾ ਮੈਂ ਇਕੱਠਾ ਕਰਕੇ ਰੈਵਨਿਊ ਕਰਾਂਗਾ। ਆ ਸ਼ਰਾਬ ਤੋਂ ਇੰਨਾ ਰੈਵਨਿਊ ਇਕੱਠਾ ਕਰਾਂ ਕਰਨਾ ਤੇ ਕੀ ਸੀ, ਹੋਰ ਨੂੰ ਹੋਰ ਪੰਜਾਬ ਨੂੰ ਕਰਜ਼ੇ ਥੱਲੇ ਡੋਬ ਕੇ ਰੱਖਤਾ ਆ। ਚਾਰ ਲੱਖ ਕਰੋੜ ਕਰਜ਼ਾ ਹੋ ਗਿਆ, ਤਨਖਾਹਾਂ ਦੇਣ ਨੂੰ ਪੈਸੇ ਨਹੀਂ ਸਰਕਾਰ ਕੋਲ। ਪੰਜੀ ਆ ਪਿਛਲੇ ਹਫਤੇ ਪੰਜੀ ਹਜ਼ਾਰ ਕਰੋੜ ਰੁਪਏ ਤਨਖਾਹਾਂ ਦੇਣ ਨੂੰ ਲਏ। ਦੱਸੋ ਕਿੱਥੋਂ ਪੰਜਾਬ ਤਰੱਕੀ ਕਰ ਜੂਗਾ, ਕਿੱਥੋਂ ਨੌਜਵਾਨਾਂ ਨੂੰ ਨੌਕਰੀ ਦੇ, ਕਿੱਥੋਂ ਸਾਂਝੇ ਕੰਮ ਹੋ ਜਾਣਗੇ? ਆ ਜਿੰਨੇ ਵੀ ਗਲੀਆਂ ਨਾਲੀਆਂ ਦੇ ਪਿਆਂ ਦੇ ਪਿੰਡਾਂ 'ਚ ਡਿਵੈਲਪਮੈਂਟ ਦੇ ਕੰਮ ਹੁੰਦੇ ਪਏ ਆ, ਸਾਰੇ ਮਨਰੇਗਾ ਦੇ ਸੈਂਟਰ ਕੇਂਦਰ ਸਰਕਾਰ ਦੇ ਹੁੰਦੇ ਪਏ ਆ। ਮੈਂ ਦੱਸਣਾ ਚਾਹਾਂਗਾ ਆਪਣੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨ ਵੀਰਾਂ ਨੂੰ, ਆ ਲੋਕ ਭਲਾਈ ਸਕੀਮਾਂ ਕੇਂਦਰ ਦੀਆਂ ਸੈਂਕੜੇ ਸਕੀਮਾਂ ਨੇ ਤੇ ਅਸੀਂ ਨੌ ਸਕੀਮਾਂ ਏਅਰ ਮਾਰਕ ਕੀਤੀਆਂ, ਪੈਂਫਲੇਟ ਬਣਾਇਆ ਸਾਡੀ ਪਾਰਟੀ ਨੇ, ਹਾਈ ਕਮਾਂਡ ਨੇ, ਤੇ ਉਹੀ ਪਿੰਡ ਪਿੰਡ ਕੈਂਪ ਲਵਾਉਂਦੇ ਪਏ ਪਿੰਡ ਪਿੰਡ। ਤੇ ਇਸ ਸਰਕਾਰ ਨੇ ਉਹ ਬੰਦ ਹੀ ਕ- ਇਸ ਪੁਲਿਸ ਭੇਜ ਕੇ ਗੁੰਡਾਗਰਦੀ ਕਰਾ ਕੇ ਮੈਨੂੰ ਪੰਜ ਘੰਟੇ ਥਾਣੇ ਪਾਈ ਛੱਡਿਆ। ਸਾਨੂੰ ਕਿ ਅਸੀਂ ਤੇ ਕਾਲੀਆਂ ਦੇ ਗਿੱਜੇ ਪਿਓ ਲੱਗੀ, ਸਾਨੂੰ ਭਾਵੇਂ ਸਾਰੀ ਕਾਲੇ ਪਾਣੀ ਪਾ ਦਿਓ, ਲੋਕਾਂ ਤੱਕ ਸਕੀਮਾਂ ਪਹੁੰਚਣੀ ਚਾਹੀਦੀਆਂ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਜਿਹੜੀ ਸਰਕਾਰ ਲੋਕਾਂ ਤੱਕ, ਗਰੀਬਾਂ ਤੱਕ ਉਹਨਾਂ ਦੀਆਂ ਸਕੀਮਾਂ ਨਹੀਂ ਪਹੁੰਚਣ ਦਿੰਦੀ, ਉਹ ਲੋਕਾਂ ਨੂੰ ਕਿੱਥੋਂ ਕੀ ਦੇ ਕਿੱਥੋਂ ਰਾਜਪਾ ਕਰ ਦੇਣਗੇ? ਮੈਂ ਤੇ ਆ ਜਿਹੜਾ ਇਹਨਾਂ ਦਾ ਅਹ, ਮ- ਟਮਾਟਰ ਟਮਾਟਰ ਹੀ ਕਰਦੇ, ਇੱਕ ਅੱਗੇ ਵੀ ਗਵਰਨਰ ਅੰਕਲ ਬੈਠੇ ਆ। ਪਰਮਾਤਮਾ ਉਹ ਕਹਿੰਦਾ ਹੁੰਦਾ ਸੀ ਪਰਿਵਾਰਵਾਦ ਆ, ਪਰਿਵਾਰਵਾਦ ਦਾ ਬੜਾ ਨੇ ਰੌਲਾ ਪਾਇਆ ਸੀ ਤੇ ਸਰਦਾਰ ਹਰਪ੍ਰਤਾਪ ਦਾ, ਸਰਦਾਰ ਚਰਨ ਸਿੰਘ ਦਾ ਪਰਿਵਾਰ, ਡਾਕਟਰ ਰਣ ਸਿੰਘ ਦਾ ਪਰਿਵਾਰ। ਤੇ ਮੇਰਾ ਗੁੱਸਾ ਨਾ ਕਰਿਓ, ਆ ਜਿਹੜੀ ਸਾਡੀ ਭੈਣ ਦੇ ਜਿਹੜੇ ਸਾਡੇ ਬਜ਼ੁ- ਅਹ ਨੌਜਵਾਨ ਵੀਰ ਕੋਲ ਖਲੋਤੇ ਆ, ਇਹਨਾਂ ਨੇ ਆਪਣੀਆਂ ਜੁੱਤੀਆਂ ਘਸਾ ਲਈਆਂ, ਜੁੱਤੀਆਂ ਜੇ ਪੰਜਾਬੀ ਚ ਕਵਾਂ। ਜੇ ਮੈਂ ਕਹਾਂ ਕਿ ਜਿਹੜੇ ਪੋਸਟਰ ਬੈਨਰ ਆ, ਆਪਣੇ ਹੱਥੀ ਗਰਮੀ ਦੇ ਗਰਮੀ ਦੇ ਵਿੱਚ ਆਪਣੇ ਹੱਥੀ ਲਾਉਂਦੇ ਰਹੇ ਆ ਇਹਦੇ ਨਾਲ, ਇਸ ਐਮਐਲਏ ਨਾਲ। ਤੇ ਜਦੋਂ ਸ- ਇਹਨਾਂ ਨੂੰ ਸੁੱਖ ਮੰਨਣੀ ਸਮਾਂ ਆਇਆ ਤੇ ਆਪਣੀ ਨਹੁੰ ਤੇ ਆਪਣਾ ਪੁੱਤ ਅਮਰੀਕਾ ਤੋਂ ਲੈ ਕੇ ਇੱਥੇ ਬਹਾਤਾ ਤੇ ਇੱਥੇ ਲੁੱਟੋ ਤੇ ਕੁੱਟੋ ਤੇ ਨਾ ਅਹ ਜੋ ਹੁਣ ਜੋ ਦਸ਼ਾ ਬਣਾਈ ਪਈ ਇਹਨਾਂ ਨੇ ਇਹ ਨਾਲੇ ਹਲਕੇ ਦੇ ਵਿੱਚ, ਦਿਨ ਦਿਹਾੜੇ ਗੁੰਡਾਗਰਦੀਆਂ, ਦਿਨ ਦਿਹਾੜੇ ਲੁੱਟਾਂ ਖੋਹ ਹੋ ਰਹੀਆਂ। ਮੈਂ ਜ਼ਿਆਦੀਆਂ ਲੰਮੀਆਂ ਸਪੀਚਾਂ ਨਹੀਂ ਕਰਨੀਆਂ। ਮੈਂ ਧੰਨਵਾਦੀ ਆ ਸਾਡੀ ਭੈਣ ਦਾ, ਹਰਿੰਦਰਪਾਲ ਕੌਰ ਦਾ, ਸਮੁੱਚੀ ਇਹਨਾਂ ਟੀਮ ਦਾ, ਪਰਿਵਾਰ ਦਾ, ਮਾਸਟਰ ਜੀ ਦਾ, ਮਾਸਟਰ ਸੁਖਦੇਵ ਸੋਹਣਾ ਦਾ, ਸਮੁੱਚੇ ਪਰਿਵਾਰ ਦਾ ਕਿ ਜਿਨ੍ਹਾਂ ਨੇ ਤਗੜੇ ਹੋ ਕੇ।